ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਸਰਦਾਰ ਹਰਜੀਤ ਸਿੰਘ ਡੀਆਈਜੀ ਸਾਹਿਬ ਬਠਿੰਡਾ ਰੇਂਜ ਬਠਿੰਡਾ ਤੇ ਮੈਡਮ ਅਮਨੀਤ ਕੌਂਡਲ ਜੀ ਐਸਐਸਪੀ ਬਠਿੰਡਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਲ 15 ਅਪਰੇਸ਼ਨ ਦੇ ਤਹਿਤ ਅੱਜ ਇਹ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਵੱਖ-ਵੱਖ ਬਾਹਰੋਂ ਆਉਣ ਜਾਣੇ ਵਾਲੇ ਵਹੀਕਲ ਤੇ ਸ਼ੱਕੀ ਵਹੀਕਲ ਤੇ ਹੋਰ ਜਿਹੜੀਆਂ ਬੱਸਾਂ ਜਾਂ ਜਿਹੜੇ ਹੋਰ ਕੋਈ ਸ਼ੱਕੀ ਵਹੀਕਲ ਆ, ਉਹ ਸਾਰੇ ਚੈੱਕ ਕੀਤੇ ਜਾ ਰਹੇ।
ਸਰ, ਕਿੱਥੇ ਕਿੱਥੇ ਨਾਕਾਬੰਦੀ ਕੀਤੀ ਹੈਗੀ ਜੀ?
ਇਹ ਨਾਕਾਬੰਦੀ ਸਾਡੇ ਜਿਹੜੇ 6 ਨਾਕੇ ਹੈਗੇ ਆ ਸਾਰੇ, ਜਿਹੜੇ ਟੋਟਲ 8 ਹੈ, ਦੋ ਜਿਹੜੇ ਹੈਗੇ ਆ ਸੰਗਤ ਦੇ ਏਰੀਏ 'ਚ ਹੈ ਤੇ 6 ਜਿਹੜੇ ਆ ਉਹ ਤਲਵੰਡੀ ਸਾਬੋ ਸਬ ਡਿਵੀਜ਼ਨ ਦੇ ਅੰਡਰ ਹੈ, ਚਾਰ ਰਾਮੇ ਦੇ ਹੈ ਤੇ ਦੋ ਜਿਹੜੇ ਥਾਣਾ ਤਲਵੰਡੀ ਦੇ ਹੈਗੇ।
ਕਿਸ ਤਰ੍ਹਾਂ ਚੈਕਿੰਗ, ਕਿਸ ਤਰ੍ਹਾਂ, ਕਿੰਨਾ ਸਟਾਫ ਲਗਾਇਆ ਗਿਆ, ਕਿੰਨਾ ਕਿੰਨਾ ਚੈਕਿੰਗ ਕੀਤੀ ਜਾ ਰਹੀ ਸਰ?
ਇਹਦੇ 'ਚ ਹਰ ਇੱਕ ਨਾਕੇ ਤੇ ਜਿਹੜੇ ਹੈ ਟੋਟਲ 1 10 ਦੀ ਜਿਹੜੀ ਐਵਰੇਜ ਦੇ ਨਾਲ ਜਿਹੜੇ ਮੁਲਾਜ਼ਮ ਲਗਾਏ ਗਏ ਆ, ਯਾਨੀ ਟੋਟਲ 6 ਨਾਕੇ ਆ ਤਾਂ ਉਹਦੇ ਤੇ 60 ਤੇ ਜੇ ਟੋਟਲ 8 ਨਾਕੇ ਆ ਤਾਂ ਉਹਦੇ ਤੇ 80 ਮੁਲਾਜ਼ਮ ਜਿਹੜੇ ਹੈਗੇ ਆ ਉਹ ਚੈਕਿੰਗ ਵਾਸਤੇ ਲਗਾਏ ਗਏ ਹੈਗੇ।
ਸਰ, ਕਿਹਦੀ ਕਿਹਦੀ ਚੈਕਿੰਗ ਕਰ ਰਹੇ ਹੋ, ਕਿੱਥੇ ਕਿੱਥੇ?
ਚੈਕਿੰਗ ਹਰ ਤਰ੍ਹਾਂ ਦੇ ਵਹੀਕਲ ਦੀ, ਕੋਈ ਵੀ ਜਿਹੜਾ ਵਹੀਕਲ, ਬੱਸਾਂ, ਜਿਵੇਂ ਆ ਦੇਖੋ ਸਾਹਮਣੇ ਬੱਸ ਨੂੰ ਚੈੱਕ ਕਰ ਰਹੇ ਹੈਗੇ ਆ ਤੇ ਉਸ ਤੋਂ ਇਲਾਵਾ ਜਿਹੜੇ ਗੱਡੀਆਂ ਹੈਗੀਆਂ, ਸ਼ੱਕੀ ਮੋਟਰਸਾਈਕਲ, ਕਾਰਾਂ, ਜੀਪਾਂ ਜਿਹੜੀਆਂ ਬਾਹਰੋਂ, ਕਿਉਂਕਿ ਹਰਿਆਣੇ ਦੇ ਬਾਰਡਰ ਤੇ ਸਾਰੇ ਇਹ ਨਾਕੇ ਲੱਗੇ ਹੋਏ ਆ ਤੇ ਉਹ ਜਾਂ ਰਾਜਸਥਾਨ ਤੇ ਹੋਰ ਜਿਹੜੇ ਏਰੀਏ ਦੇ ਜਿਹੜੇ ਹੈਗੇ ਆ ਪੈਂਦੇ ਕੋਈ ਇੱਕ ਦੋ ਐਡਜੋਇਨਿੰਗ ਏਰੀਏ ਉੱਧਰ ਤੇ ਉਹਨਾਂ ਤੇ ਵੀ ਲੱਗੇ ਹੋਏ ਹੈਗੇ ਆ ਤੇ ਇਹ ਇਹਨਾਂ ਦੀ ਸਾਰੀ ਆਉਣ ਜਾਣ ਵਾਲੇ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ।